ਕਿੰਨਾ ਕਹਿੰਦਾ?
ਇਹ 16,000।
ਬਾਈ ਛੱਡ ਕੇ ਦੱਸ ਯਾਰ,
ਫਰਕ ਬਹੁਤ ਆ, ਬਹੁਤ ਫਰਕ ਆ
ਹਾਂ ਕਿੱਥੇ
ਫਰਕ ਫੁਰਕਾ ਹੀ ਨਿਕਲਣੇ
ਬਾਈ ਯਾਰ,
ਆ ਤੇ ਉਹ ਬੱਕਰੇ ਦਾ ਯਾਰ।
ਹੁੰਦੇ ਆ।
ਕਿੰਨਾ ਫਰਕ ਆ?
ਫਰਕ ਬਹੁਤ ਆ।
ਕਿਹੜਾ ਬਾਈ ਲੈਂਦਾ, ਕਿਹੜਾ ਬਾਈ ਕਿਹੜਾ ਲੈਂਦਾ?
10,000 ਦੇ ਦਿੰਦਾ ਦੋਨੇ।
ਨਹੀਂ ਮਿਲਦੇ ਬਾਈ, ਨਹੀਂ।
ਕਿੰਨੇ ਦਿੰਦਾ ਫਿਰ? ਹਾਂ ਨਾ 10,000 ਕਹਦਾ
ਬਾਈ ਕਿਹੜਾ ਲੈਂਦਾ?
ਮੈਂ 15,000 ਕਹਤਾ ਬਾਈ ਦੋਵਾਂ ਦੇ।
ਦੋਨਾਂ ਦਾ ਯਾਰ। 13,000 ਦੇ ਆ ਯਾਰ, ਤੇਰਾ ਵੀ ਧੱਕਾ ਯਾਰ।
15 ਦਾ ਤੇਰਾ ਵੀ ਧੱਕਾ ਬਾਈ ਯਾਰ। ਹੁਣ ਜੇ ਉਹ 10 ਤੇ ਆ ਗਿਆ, ਉਹਨੂੰ ਮਾੜਾ ਮੋਟਾ ਖਿੱਚ ਲੂੰ ਮੈਂ ਹੋਰ।
ਹਾਂ ਹਾਲ
ਇੱਕ ਗੱਲ ਹੀ ਮੰਨ, ਮੇਰੀ ਗੱਲ ਵੀ ਮੰਨ, 15 ਦਾ ਤੇਰ ਗਾਂ ਉਹਨੇ ਵੀ 4-500 ਕਮਾਉਣਾ ਹੈ।
ਨਹੀਂ ਬਾਈ, ਏਡੇ ਨਹੀਂ। ਹਾਂ ਹਾਂ,
ਕਮਾਉਣਾ
ਹੈਂ, ਤੇ ਉਹ ਕਿਹੜਾ ਮੰਨ ਕੇ ਚੱਲ 15 ਦੇ ਤਾਂ ਨਵਾਂ ਬੰਦਾ ਯਾਰ, ਪਹਿਲਾਂ ਹੀ ਉਹਨੂੰ ਰੇਮੜ ਦਾ ਦੂਜੀ ਵਾਰੀ ਆਜੂ ਮੰਡੀ ਤੇ।
ਨਵਾਂ ਬੰਦਾ ਭਰਾਵਾ ਮੈਂ ਤਾਂ।
ਮੈਂ ਤਾਂ ਆਪ ਪਹਿਲੀ ਵਾਰੀ ਆਇਆ ਅੱਜ।
ਉਹ ਤੂੰ
ਆਰ ਕਰ ਯਾਰ।
ਮੈਂ ਉਹਦੇ ਨਾਲ ਵੀ ਨਵਾਂ।
ਉਹ ਯਾਰ ਤੂੰ ਨਵਾਂ ਹੋਏ ਪੁਰਾਣਾ ਹੋਏ, ਸਾਜੀ ਗੱਲ ਕਰਾਂ 16 ਨੇ 10,500 ਦੇ ਲਿਖਾ ਜੇ ਲਿਖਾਉਣਾ
ਘਰਾਟੀਆ ਬੰਦਾ ਤੂੰ। ਚੱਲ ਲਿਖਾ ਦੇ ਬਾਈ ਯਾਰ,
ਨਹੀਂ ਬਾਈ ਜੀ, ਆ ਲੈ। ਉਹ
ਜਾ ਹੋ
ਸਹੀ
ਨਹੀਂ ਭਰਾ ਜੀ, ਉਹ
ਗਿਆ ਫੜ।
ਲਿਖਾ ਦੇ, ਲਿਖਾ ਦੇ।
ਨਹੀਂ ਬਾਈ ਜੀ, ਕਿੱਥੇ ਆ? ਹਜੇ ਬਹੁਤ ਦੂਰ ਆ ਡੇਰਾ।
ਇਹ ਤਾਂ ਇੱਥੇ ਹੀ ਸੁੱਕ ਚੜਾਊਗਾ, ਗਾਂ ਗੂੰ ਨੀ ਜਾਂਦੇ।
ਇੱਥੇ ਹੀ ਸੁੱਖ ਚੜਾਉਣੀ।
ਉਹਨਾਂ ਫੜਾ ਯਾਰ, ਮੈਂ ਇੱਕ ਹੀ ਕਰ ਦਿੰਨਾ।
ਹਾਂ ਨਹੀਂ ਹੋਣਾ।
ਜੇ ਤਾਂ ਮੈਂ ਬਾਈ ਜੀ ਹੱਥ ਕਰ ਲਾ, ਜੇ ਤਾਂ ਤੇਰਾ ਮੰਗਣਾ, ਜੇ ਤਾਂ ਵੇਚਣੇ ਆ ਬਾਈ ਯਾਰ, ਐਂ ਵਿਕਣਗੇ ਹੋਰ ਬਾਈ ਯਾਰ, ਸਿੱਧਾ ਤਾਂ
ਨਹੀਂ ਹੋਣਾ, ਨਹੀਂ ਹੋਣਾ ਬਾਈ ਯਾਰ, ਨਹੀਂ ਹੋਣਾ ਨਹੀਂ ਨਾ ਫਿਰ।
ਉਹ 11 ਦਿਨਾਂ 11,000 ਦੇ
ਕੋਈ ਦੇਣ ਨਹੀਂ ਲੱਗੇ।
ਨਹੀਂ ਹੋਣੇ ਬਾਈ 11 ਦੇ,
11 ਦਿੰਨਾ
ਕਿੰਨੇ ਦਿਨਾਂ ਫਿਰ?
ਨਹੀਂ ਹੋਣੇ 11 ਦੇ,
ਹਾਂ ਨਾ
ਦੱਸ ਫਿਰ, ਹਾਂ ਨਾ ਦੱਸ, ਇਧਰੋਂ ਜਾਂ ਕੀੜੇ ਨਾ ਚੜਾ ਲਈ।
ਨਹੀਂ ਹੋਣੇ।
ਇੱਕੋ ਹੀ ਛੱਡ ਕੇ ਕਹਿ ਦੇ ਹਾਂ ਨਾ।
ਇੱਕ ਹੀ ਗੱਲ ਹੀ ਦੱਸ ਦੇ।
13 ਦੇ ਦਾਂਗੇ ਆਪਾਂ ਨੂੰ, 13,000।
ਹਾਂ 11 ਦਿਨਾਂ ਲਿਖਾ।
ਨਹੀਂ ਮਿਲਦੇ
ਹਾਂ ਆਇਆ ਲੈ ਰੁਪਈਆ ਆਪਦੇ ਕੋਲ। ਉਹ ਹੋ ਗਈ ਆ।
ਬਾਈ ਯਾਰ। ਚੱਲ ਕੋਈ ਗੱਲ ਨਹੀਂ ਯਾਰ, ਆਪਾਂ ਗੱਲ ਹੀ ਕੋਈ ਨਹੀਂ ਯਾਰ।
ਤੂੰ ਤੇ ਮੇਰੀ ਗੱਲ ਸੁਣ, ਤੂੰ ਵੇਚਣ ਵਾਸਤੇ ਲਿਆਇਆ ਨਾ, ਤੂੰ ਵੇਚਣ
ਨਹੀਂ ਨਹੀਂ ਬਾਈ, ਆਪਣੇ ਇਹਨੇ ਦੇ ਹੋਣੇ ਨਹੀਂ ਗੇ ਯਾਰ।
ਤੂੰ ਪੈਸੇ ਦੇ
ਬਾਈ ਯਾਰ, ਹੋ ਜੇ ਉਹ ਸਾਰਾ ਕੁਝ ਹੀ ਹੋਊਗਾ
ਬਸ ਦੇ ਦੇਣੇ ਪੈਸੇ, ਗੱਲ
ਨਹੀਂ ਹੁੰਦੇ।
ਰੁਪਈਏ ਗੱਲ ਸਹੀ ਆ ਬਾਈ।
ਨਹੀਂ ਬਾਈ ਯਾਰ, ਆਪਾਂ ਨਹੀਂ ਵੇਚਣੇ।
ਉਹ ਵੱਡਾ ਭਰਾ ਤੇਰਾ ਮਾਲ ਵੇਖਦਾ
ਯਾਰ। ਤੂੰ
ਨਹੀਂ ਬਾਈ
ਵਧੀਆ।
ਤੇਰਾ ਕਹੀ ਜਾਂਦਾ ਤੈਨੂੰ 11,000
ਵੇਚਣੇ ਯਾਰ।
ਹਾਂ ਜੀ ਅੜੀ ਕਰੀ ਰੱਖੇਗਾ,
ਉਹ
ਰੁਪਿਆ ਤੈਨੂੰ ਕਹ
ਸਾਨੂੰ ਕੀ ਆ ਬਾਈ, ਤੇਰਾ ਧਾਣਾ ਕਰੀ
ਨਹੀਂ ਬਾਈ, ਚੱਲ ਅੜੀ ਅੜੀ ਕੇ ਰੱਖਾਂਗੇ ਆਪਾਂ, ਕਿਹੜਾ ਕੋਈ ਗੱਡੀ ਕਿਰਾਏ ਤੇ ਲੈ ਕੇ ਆਏ, ਆਪਦੀ ਗੱਡੀ ਆ, 200 ਦਾ ਤੇਲ ਮੱਚਿਆ।
ਸਾਡੇ ਸੂਡੇ ਦਾ ਕਰਦੇ, ਸਾਡੇ ਇੱਕ ਗੱਲ ਹੀ ਕਰ ਲੈ ਯਾਰ, ਫੜ ਲਾ
ਨਹੀਂ
ਇੱਕੋ ਹੀ ਕਹਦੇ
ਹੁਣ
ਨਹੀਂ ਬਾਈ ਯਾਰ, ਨਹੀਂ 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 ਹੁਣ ਉਹ ਨਹੀਂ ਹੋਣੇ ਨਹੀਂ
ਹਾਂ ਨਾ ਕਿੰਨੇ ਛੱਡਦਾ ਕੀ ਕਹਿੰਦਾ ਨਹੀਂ ਵਾਲਿਆ ਕਹਿ ਦੇ।
ਯਾਰ।
ਬਾਈ ਯਾਰ, ਨਹੀਂ ਹੋਣੇ
ਓਏ
ਤੇਰਾ ਕਹਿੰਦਾ
ਬਾਈ।
ਖਰਚਾ ਯਾਰ ਬੋਣੀ ਦਾ ਟਾਈਮ
ਯਾਰ, ਬਸ ਮੰਨ ਕੇ ਚੱਲ ਇੱਕ ਬੱਕਾ।
13 ਦੇ ਦਾਂਗੇ ਬਾਈ, ਬਸ ਇੱਕ ਹੀ ਗੱਲ ਆ।
ਮੇਰੀ ਗੱਲ
11.5 ਦੇ
ਨਹੀਂ ਹੋਣੇ ਬਾਈ ਯਾਰ,
11.5 ਦੇ ਹੋ ਗਏ, ਹੋ ਗਏ,
ਚੱਲ ਯਾਰ ਜਾ ਪਾਲਾ
ਨਹੀਂ ਹੋਣੇ ਬਾਈ ਯਾਰ, ਨਹੀਂ।
ਹੋ ਗਏ।
ਯਾਰ ਜਾ
ਉਹ ਨਹੀਂ ਬਾਈ ਯਾਰ, ਉਹ ਨਹੀਂ ਭਰਾਵਾ, ਕਿੱਥੇ ਯਾਰ ਬਾਈ, ਨਹੀਂ ਯਾਰ।
ਉਹ ਮੰਨ ਵੀ ਬਾਈ ਹੁਣ ਜਮਾ ਬਾਈ ਯਾਰ, ਜਿੱਤ ਆ ਤੇਰੀ ਯਾਰ, ਕਾਹਦੇ
ਚੱਲ ਬਾਈ ਆ ਜਾ
ਉਹ ਜੱਗੀ ਰਹਿੰਦੇ,
ਪਿੱਛੇ ਯਾਰ
ਰਹਿਣ ਦੇ।
ਨਹੀਂ ਹੋਣਾ ਬਾਈ।
ਗੱਲ ਕਰ ਭਰਾਵਾਂ ਦੀ ਫਿਰ ਗੁੱਸਾ ਉਰੇ ਆ ਜਾ ਫਿਰ।
ਜੱਗੀ, ਜੱਗੀ ਤੈਨੂੰ ਪਤਾ ਇਹ ਤੂੰ ਯਾਰ ਗੋਪੀ ਆ ਜਾਂਦਾ ਵਾ 5 ਮਿੰਟ ਚ ਆਉਂਦਾ, ਉਹਨੂੰ ਕੁਛ
ਪੂਰਾ ਕਰ ਯਾਰ। ਯਾਰ ਗੋਪੀ ਨੂੰ
ਓ ਯਾਰ
ਨਹੀਂ, ਉਹਨੂੰ ਪੁੱਛ ਵੀ
ਛੱਡ ਯਾਰ,
ਗੋਪੀ ਨੂੰ
ਲੈ ਕਿੰਨੇ ਦੇ ਆ।
ਚੁੱਪ ਕਰ
ਜਿਆਦਾ ਗੋਪੀ ਨਾਲ ਸਾਨੂੰ ਉਡਾਉਂਦਾ, ਗੋਪੀ ਦੀ ਝਾਕ ਛੱਡ ਤੂੰ। ਅਸੀਂ ਬੋਣੀ ਦਾ ਟਾਈਮ ਉਰੇ ਆ ਇੱਥੇ
ਨਹੀਂ ਭਲਾ ਤੂੰ
ਕਰ
ਇੱਥੇ ਆ ਜਾ ਮਾਰਾਂ
ਬੋਣੀ ਦਾ, ਮੇਰੀ ਗੱਲ,
ਰੇਲ ਕਰਕੇ ਨਾ ਕਰ
ਲੱਗੇ ਤੈਨੂੰ।
ਮੇਰੀ ਮੈਂ ਤੇਰੀ ਗੱਲ, ਮੈਂ ਤੇਰੀ ਗੱਲ ਨਾਲ ਸਹਿਮਤ ਆ।
ਕੀ ਕਹਿੰਦਾ ਇੱਕੋ ਹਾਂ ਨਾ, ਇੱਕੋ ਕਹਦੇ ਹਾਂ ਨਾ।
ਬਾਈ, ਮਗਰੋਂ ਮੈਂ ਫੜ ਲੈਣਾ।
ਚੱਲ 12,500 ਦਵਾ ਦੇ ਯਾਰ ਬਸ।
ਬਾਪਾ ਫੜ
ਆ ਫੜ ਆ ਫੜ
ਉਹ ਨਹੀਂ ਨਹੀਂ
ਲਾ, ਫੜ ਲਾ, ਮੁੱਠ ਖੋਲ ਲਾ, ਮੁੱਠ
ਓਏ ਆ ਫੜ ਆ ਫੜ
ਨਹੀਂ ਫਿਰ, ਉਹ ਨਹੀਂ ਫਿਰ
ਖੋਲ ਲਾ, ਹੁਣ ਮੁੱਠ ਖੋਲ
ਓਏ ਆ
ਮੈਂ ਇਹ
ਲਾ।
ਫੜ ਤੇ ਜਾ ਯਾਰ। ਜੇ ਤੈਨੂੰ ਮਨਜ਼ੂਰ ਰੱਖ ਲਈ ਪੂਰੇ 12
ਪੂਰੇ 12 ਦੇ ਗਿਣ
ਨਹੀਂ 12 ਦਾ
ਦਿਨਾਂ ਰੱਖ ਲਈ। ਲਿਆ
ਗਣਾ ਪੈਸੇ ਮੰਨ
12 ਉਹ
ਦੇ ਪੈਸੇ ਲਿਆ
ਯਾਰ ਬਾਈ ਯਾਰ,
ਨਹੀਂ ਯਾਰ,
ਦੇ।
ਕਾਹਦੇ ਪਿੱਛੇ ਯਾਰ।
ਨਹੀਂ ਜੱਗੀ, ਜੱਗੀ ਪਤਾ ਕੀ ਫਾਇਦਾ ਕੋਈ ਨਹੀਂ, ਫਾਇਦਾ ਕੋਈ ਨਹੀਂ ਯਾਰ।
ਉਹ ਹਾਂ ਨੀ ਮੈਂ ਕਹਾਂ ਚਠਾਨੀ ਨਹੀਂ ਮਿਲਣੀ ਯਾਰ, ਮਾਰੀ ਜਾਂਦਾ ਤੂੰ। ਦੇ ਪੈਸੇ ਯਾਰ
ਉਹ ਯਾਰ
ਬਾਈ ਤਾਂ ਨਹੀਂ
ਜਾ ਹੋ ਗਈ ਲਿਖਾ
ਕਮਾਲ ਦੀ ਗੱਲ ਆ, ਫਾਇਦਾ ਕੋਈ ਨਹੀਂ।
ਮਾਰਨਾ ਓ ਬਾਈ ਯਾਰ,
ਉਹ ਬਹੁਤਾ ਭਰਾ,
ਜਾ ਹੋ ਗਏ ਦੇ।
ਬਾਈ ਦਾ
ਜਿੰਨੇ ਕੁ ਦਾ ਧੰਨ ਆ, ਜਾਇਜ਼ ਪੈਸੇ ਲੱਗ ਗਏ ਆ।
ਲਿਖਾਈ ਕਰਾ ਲਈ ਫਿਰ ਯਾਰ,
ਉਹ ਲਿਖਾਈ ਲਖੂਈ ਨਾ ਤੂੰ ਲਿਖਾਈ ਪਿੱਛੇ ਨਾ,
ਓਏ ਬਾਈ ਐ ਕਰ ਆ ਸਿੰਗ ਵੜ ਲੈ ਦੋਨਾਂ ਦੇ ਆਰੀ ਲਿਆ।
ਨਹੀਂ ਨਹੀਂ ਯਾਰ
ਹੋਰ ਕੀ ਕਹਿੰਦਾ ਫਿਰ?
ਲਿਖਾਈ ਪਿੱਛੇ ਨਾ ਕਰ, ਮੇਰੀ ਸੁਣ ਗੱਲ,
ਉਹ ਫਿਰ ਪੈਸੇ ਨਹੀਂ ਬਚਦੇ ਮੈਨੂੰ। ਨਹੀਂ ਨਹੀਂ ਬਾਈ ਯਾਰ,
ਵਾਹ
ਕਰਕੇ ਗੱਲ ਤਾਂ ਸੁਣ
ਉਹ ਨਹੀਂ ਬਚਦੇ ਬਾਈ,
ਵਾਹ ਦਾ ਵਿੱਚੋਂ
ਲਾ।
ਉਹ ਨਹੀਂ ਬਚਦੇ ਬਾਈ ਯਾਰ, ਜੱਗੀ ਨਹੀਂ
ਉਹ ਗੱਲ ਤਾਂ ਸੁਣ,
ਬੋਣੀ।
ਬਚਦੇ।
ਉਹ ਪਰੇ ਹੋ ਜਾ ਯਾਰ, ਬੋਣੀ ਦਾ
ਮੇਰੀ ਗੱਲ ਸੁਣ ਲੈ,
ਉਹ ਨਹੀਂ ਨਹੀਂ ਬਚਦੇ ਬਾਈ ਯਾਰ,
ਟਾਈਮ ਮੂਡ ਖਰਾਬ ਨਾ ਕਰ।
ਸਹੀ ਗੱਲ ਆ ਬਾਈ,
ਮੇਰੀ ਗੱਲ ਤਾਂ ਸੁਣ ਲੈ ਯਾਰ,
ਪੈਸੇ ਨਹੀਂ ਬਚਦੇ ਬਾਈ ਯਾਰ। ਨਹੀਂ ਆਪਾਂ ਨੂੰ ਜਿੰਨੇ ਕਿ
ਬੋਣੀ ਦਾ ਟਾਈਮ ਆ ਬਾਈ।
ਮੇਰੀ ਗੱਲ ਤਾਂ ਸੁਣ।
ਪੈਸੇ ਨਹੀਂ ਬਚਦੇ ਬਾਈ।
ਉਹ ਮੇਰੀ ਗੱਲ ਤਾਂ ਸੁਣ ਲੈ, ਤੂੰ ਸੁਣਦਾ ਕਿਉਂ ਨਹੀਂਗਾ?
ਮਾਰੀ ਨਾ ਆਪਦੇ ਪੇਟ ਤੇ ਹੱਥ ਮਾਰਦਾ ਅਗਲੇ ਨਹੀਂ ਵੇਂਦਾ।
ਗੁਰਲਾਲ ਯਾਰ ਗਲਤ ਤਾਂ ਨਹੀਂ ਮਕਾਇਆ ਸੌਦਾ।
ਓ ਯਾਰ ਫਿਰ 100 ਰੁਪਏ ਪਿੱਛੇ ਹੀ ਐਂ ਕਰੀ ਜਾਂਦਾ ਬਾਈ ਯਾਰ, ਫਿਰ ਤੂੰ
ਉਹਨੇ ਨਹੀਂ ਬਾਈ ਯਾਰ, ਲਿਖਾਈ ਆਪੋ ਆਪਣੀ ਆ ਬਾਈ, ਪਹਿਲਾਂ ਗੱਲ ਕੀਤੀ ਆ।
ਗੱਲ ਤਾਂ ਤੂੰ ਫਿਰ ਵੀ ਨਹੀਂ ਮੰਨਦਾਗਾ
ਉਹ ਬੰਦੇ ਦਾ ਬੋਲੇ ਨਹੀਂ ਵਿਚਾਰੇ ਯਾਰ।
ਤੂੰ ਕਹ ਯਾਰ ਇੰਨੇ ਦਾ ਬੱਕਰਾ ਦਿਓ ਤੇ ਦਿੱਤਾ ਨਹੀਂ।
ਬਾਈ ਯਾਰ।
ਓਰੇ ਆ ਜਾ ਹੁਣ।
ਫੇਰ ਹੀ 500 ਰੁਪਏ ਘਟਿਆ ਬਈ।
ਉਹ ਜੱਗੀ ਉੱਥੇ ਚੱਲ ਯਾਰ ਮਾੜਾ ਜਿਹਾ।
ਓਏ ਆ ਜਾ ਯਾਰ ਉਰੇ ਆ ਜਾ।
ਉਹ ਨਹੀਂ ਬਾਈ ਯਾਰ, ਉਹ ਨਹੀਂ ਹੋਣਾ ਉਹ ਮੈਨੂੰ ਤਾਂ 500 ਰੁਪਏ ਦਾ ਬੰਦਾ ਖੇਡ।
ਲਾ ਮੈਂ ਕਹਿ ਤਾਂ ਫਿਰ 100 ਰੁਪਿਆ ਮਾਨ ਹੀ ਨਹੀਂ ਕਰ ਸਕਦਾ ਤੂੰ।
ਉਹ ਵੀਰ ਭਰਾ ਜੀ, ਮੇਰੀ ਸੁਣ ਗੱਲ ਬਾਈ, ਨਵਾਂ ਕੰਮ ਆ ਮੇਰਾ ਆ, ਪਹਿਲੀ ਵਾਰ
ਫਿਰ ਮੰਨ ਕੇ ਚੱਲ, ਤੈਨੂੰ ਕਹਿ ਤਾ ਬਸ ਯਾਰ, ਜਿਹੜੀ ਗੱਲ ਕਹਿਤੀ। ਦੋ।
ਉਹ ਮੈਂ ਤੇਰੇ ਨਾਲ ਵੀ
ਪੱਠ ਮੇ
ਓਏ ਨਹੀਂ
ਨਵਾਂ, ਮੈਂ ਤਾਂ ਅੱਜ ਪਹਿਲੇ ਦਿਨ ਆਇਆ।
ਚੱਲ ਕੋਈ ਨਹੀਂ, ਕੋਈ ਜਿਹੜੀ ਗੱਲ ਤੈਨੂੰ ਮੈਂ ਕਹਿਤੀ ਉਹ ਹੋਊਗੀ ਯਾਰ ਬਸ।
10 ਤੂੰ ਫੜ, ਮੇਰੇ ਭਰਾ ਦਾ ਫਾਇਦਾ ਕਰਾਂਗੇ ਤੇਰਾ ਇੱਥੇ। 2 3 4
ਹੁਣ ਤੇਰੇ ਕਰਕੇ ਮੈਂ ਤਾਂ ਆਪ ਰਿਸਕ ਲੈ ਲਿਆ, ਮੈਂ ਤਾਂ ਵੇਖੀ ਜਾਊਗੀ ਗਾਂ ਜਿਵੇਂ ਬਾਈ ਮੈਨੂੰ ਕਹੂਗਾ।
7 ਹੋ ਗਿਆ, 5 ਦੇ ਦੇ ਤੈਨੂੰ
5000 ਰੁਪਏ ਲਿਖਾਈ ਕਰਾ ਲਓ
ਦੇ ਦੇ।
ਜੱਗੀ ਬਾਈ
ਬਾਈ, ਕੱਢ ਦੇ ਗੁਰਲਾਲ ਪਰਚੀ
ਲਿਖਾਈ ਬਾਈ ਇਹ
ਕਿਵੇਂ ਕਰਵਾਇਆ ਸੌਦਾ?
ਯਾਰ। ਮੇਰੀ ਗੱਲ ਤੂੰ ਜਿਵੇਂ ਕਹੀ
12,000
ਲਿਖਾਈ ਆਪੋ ਆਪਣੀ।
ਤਾਂ ਉਸ ਗੱਲ ਤੇ
ਆਪਦੀ ਆਪ।
ਕਿਹੜੇ ਕਿਹੜੇ ਆ ਜਾਨਵਰ ਆ?
ਹਾਂ
ਯਾਰ ਮੈਨੂੰ
ਕਿਹੜੇ ਜਾਨਵਰ ਆ?
ਮੈਂ ਇਹ ਜਵਾਨ ਇਹਨਾਂ ਜਵਾਨ
400
ਕਿਹੜੇ ਜਾਨਵਰ ਆ?
ਹਾਂ
ਜਾਨਵਰ ਕਿਹੜੇ ਆ?
ਆਰੇ ਦੋ ਇਹ ਕਰੀ ਗਏ ਆਪਦਾ।
ਆ ਦੋਨੇ ਕਾਲੇ।
ਆ ਦੋਵੇਂ।
ਆ ਦੋਵੇਂ ਕਾਲੇ ਨਹੀਂ, ਜਿਹੜੀ ਗੱਲ ਨਹੀਂ, ਮੈਂ
ਜਿਹੜੀ ਗੱਲ ਮੈਂ ਕਹੀ ਆ ਜਾਂ ਤਾਂ ਉਸ ਤੇ ਰਹੀ, ਜਾਂ ਤਾਂ ਉਸ ਤੇ ਰਹੀ ਜਿਹੜੀ ਮੈਂ
ਲੈ ਵੀ ਆਹ ਦੋ ਬੱਕਰਿਆਂ
ਤੇਰਾ
ਕਹੀ ਆ।
ਦਾ ਸੌਦਾ ਹੋਇਆ 12,000 ਦੇ ਵਿੱਚ,
ਮਾਨ ਰੱਖਿਆ ਬਾ 12।
ਮੈਂ ਤੇਰਾ ਰੱਖਿਆ, ਤੂੰ ਫਿਰ
ਲਿਖਾਈ ਆਪੋ
ਤੇਰੀ ਇੱਜ਼ਤ ਕਰੀ
100 ਰੁਪਿਆ ਨਹੀਂ ਯਾਰ
ਆਪਣੀ।
ਅਸੀਂ, ਇੱਜ਼ਤ ਕਰੀ ਆ ਕੀ
ਉਹ ਮੰਨਦਾ ਯਾਰ, ਐਵੇਂ
ਮੰਨ ਕੇ ਚੱਲ, ਤੂੰ 100 ਰੁਪਿਆ ਨਹੀਂ ਮਾਨ ਰੱਖ
ਬੰਦਾ ਯਾਰ
ਮਰੀ ਜਾਂਦਾ।
ਸਕਦਾ, ਤੂੰ 100 ਰੁਪਿਆ ਨਹੀਂ ਮਾਨ ਰੱਖ ਸਕਦਾ।
ਤੇਰੀ ਮੈਂ ਗੱਲ ਨਾਲ ਸਾਰੀ ਨਾਲ ਸਹਿਮਤ ਆ। ਨਹੀਂ, ਮੈਂ ਤੇਰੀ ਗੱਲ ਨਾਲ ਸਹਿਮਤ ਆ, ਮੈਨੂੰ ਬਾਜਦਾ ਕੁਛ ਨਹੀਂ ਯਾਰ।
ਆ ਮਾਰੀ ਜਾਨਾ
ਓ ਯਾਰ ਫਿਰ 100 ਨਾਲ ਬਾਜੂ।
ਪੈਸੇ ਪੂਰੇ ਹੁੰਦੇ ਆ ਫਿਰ
ਬਾਅਦ ਫੇਰ ਕੀ ਹੋ ਜੂ?
ਆਹ ਦੋ ਬੱਕਰੇ ਆ
ਕਿਰਾਇਆ
ਮਾਰੀ ਜਾਨਾ ਯਾਰ।
ਓ ਜਾ ਯਾਰ ਤੂੰ
ਯਾਰ ਇਹਨਾਂ ਦਾ ਤੂੰ
100 ਰੁਪਇਆ ਕਿਰਾਇਆ ਤਾਂ ਉਹ ਲੈ
ਅਸੀਂ ਤੁਹਾਡੀ ਕਦਰ ਕਰਦੇ
ਮੰਨਿਆ ਕਰ ਯਾਰ ਤੂੰ।
ਮੈਂ ਰੱਖਿਆ ਮਾਨ ਇਹਨਾਂ, ਤੂੰ ਵੀ ਮਾਨ ਇਹਨਾਂ ਰੱਖ ਬੰਦਿਆਂ ਦੇ ਯਾਰ।
ਮੰਡੀ ਦੇ ਪੱਕੇ ਬੰਦੇ ਆ ਕਮਲਿਆ, ਅਸੀਂ ਤੁਹਾਨੂੰ ਮਾਲ ਇੱਥੇ ਦਵਾ ਦਿਆਂਗੇ।
ਹਾਂ ਚੱਲ ਬਾਈ ਲਿਖਾ ਯਾਰ, ਤੂੰ ਲਿਖਾਈ ਦੇ, ਮੈਂ ਆਪੇ ਇਹਦੇ ਨਾਲ ਕਰ ਲੈਣਾ ਵਾਧਾ ਵੱਟਾ, ਕੋਈ ਨਹੀਂ ਇਹਨੂੰ ਢਾਹ ਕੇ।
ਲਿਖਾਏ
ਕੀ ਨਾ ਬਾਈ ਤੇਰਾ?
ਗਲਤ ਨਾ
ਨਿੰਮਾ
ਬਾਈ।
ਨਿੰਮਾ ਨਿੰਮਾ।
ਮੇਰੀ ਗੁੱਟ ਗਿਆ।
5500 ਦਾ।
ਨਹੀਂ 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 ਨਹੀਂ, ਆਲਾ ਪੱਕੀ ਲਾਂਗਰ ਤੋਂ ਦਾਨਾ ਆ ਗਈ ਆ ਗਈ।
ਉਹ ਨਹੀਂ, ਖੰਡ ਮਿਸ਼ਰੀ ਖਰੀਦ ਉੱਚੀ ਹੈ, ਉਹ ਖਰੀਦ ਉੱਚੀ ਨਹੀਂ ਕਰ ਉਹ ਹੱਥ ਨਹੀਂ ਮੋੜਦਾ ਹੀ ਖਾ ਲਿਆ ਜਾਂ ਪੂਰੇ ਛੀ ਦਾ ਲੈ ਜਾਓ, ਬਾਲਾ ਕਰ ਦੇ।
ਉਹ ਮੇਰੇ ਕੋਲ ਜਾ ਯਾਰ, ਯਾਰ ਉਹ ਬੈਗ ਗਿਆ ਯਾਰ।
ਉਹ ਨਹੀਂ, ਉਹ ਨਹੀਂ ਬਾਈ ਯਾਰ, ਉਹ ਨਹੀਂ ਯਾਰ, ਖਰੀਦ ਉੱਚੀ ਆ ਕਾਲੇ।
ਆਪਦੀ ਆਪਦੀ ਲਿਖਾਈ ਆ ਯਾਰ, ਆਪਦੀ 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 ਲਿਖਾਈ ਆ। ਆ ਓਏ ਤੂੰ ਪਰੇ ਹੋ ਜਾ, ਆਪਦੀ ਆਪਦੀ ਆ ਯਾਰ, ਛੱਡ ਪਰੇ।
ਉਹ ਬਾਈ ਖਰੀਦ ਉੱਚੀ ਆ ਯਾਰ। ਉਹ ਨਹੀਂ ਯਾਰ, ਉਹ ਬਾਈ ਯਾਰ ਮੈਨੂੰ ਪਤਾ ਪੱਲੇ ਨਹੀਂ ਕੁਛ ਪੈਂਦਾ, ਉਹ ਪੱਲੇ ਨਹੀਂ ਕੁਛ ਪੈਂਦਾ, ਪੂਰੇ ਛੀ ਦਾ ਦੇਊਂਗਾ।
ਓ ਛੱਡ, ਓ ਛੱਡ, ਓ ਨਾ ਪੈਣ ਦੇ ਤੇਰੇ ਪੈਂਦੇ ਨਹੀਂ, ਬਾਪੇ ਦਾ ਕੰਮ ਆ ਯਾਰ, ਨਾ ਯਾਰ ਔੜੀਆਂ ਨਾ ਨਾ।
ਉਹ ਜਾ ਯਾਰ, ਰੱਖ ਲੈ ਜਾ ਬਾਈ, ਲਿਖਾਈ ਬਾਈ ਕਰਾ ਦੂਗਾ, ਜਾ ਰੱਖ ਲੈ। ਖਰੀਦ ਉੱਚੀ ਆ, ਕੁਛ ਵੀ ਨਹੀਂ ਲਿਆ ਯਾਰ।
ਐਡਾ ਬੰਦਾ ਯਾਰ ਚਿੱਚੜ ਆ। ਆ ਫੜ।
ਜੱਗੀ ਬਾਈ ਕਿਵੇਂ ਕਰਵਾਤਾ?
ਹਾਂਜੀ, ਇਹ 55 ਲਿਖਾਈ ਕਰਾਉਣੀ ਬਾਈ।
ਠੀਕ ਆ,
ਹਾਂ ਬਾਈ, ਵਧੀਆ ਮਿਲ ਗਏ ਘੋੜੇ ਬਾਈ, ਵਧੀਆ ਭਾਅ ਚ ਮਿਲ ਗਏ।
ਠੀਕ ਆ ਜੀ। ਲੈ ਬਾਈ ਗਿੱਲ ਪਿੰਡ ਤੋਂ ਆਇਆ ਸੀਗਾ, ਇਹਨੂੰ ਦੋ ਬੱਕਰੇ ਦਵਾਤੇ ਆ, ਕਹਿੰਦਾ ਸੁੱਖ ਦੇਣੀ ਆ ਬਾਬੇ ਦੀ। 55 ਤਰਤਾ ਦੇਦਾ ਬਾਈ, ਤਰਦਾ।
ਹਾਂਜੀ।
ਠੀਕ ਆ, ਮਿਸ਼ਰੀ ਨੂੰ 55 ਤਰਦਾ ਦੇਤਾ ਤੇ ਲਿਖਾਈ ਕਰਾ ਲੈਣਗੇ ਬਾਈ। ਗਿੱਲ ਪਿੰਡ ਤੋਂ ਆਏ ਸੀ ਬਾਈ ਹੋਰੀ।